ਅੱਖਾਂ ਤੇ ਦੰਦਾਂ ਦੇ ਨਾਲ ਨਾਲ ਕੰਨ ਵੀ ਇੱਕ ਬਹੁਤ ਮਹੱਤਵਪੂਰਨ ਅੰਗ ਹੈ ਸਾਡੀ ਬਾਡੀ ਦਾ ਅਤੇ ਖਾਸ ਤੌਰ ਤੇ ਜੇਕਰ ਮਾਨਸੂਨ ਦੀ ਗੱਲ ਕੀਤੀ ਜਾਵੇ ਤਾਂ ਮਾਨਸੂਨ ਦੇ ਵਿੱਚ ਕੰਨਾਂ ਦੇ ਵਿੱਚ ਜੋ ਪਰਤ ਜੰਮਦੀ ਹੈ, ਉਸ ਦੇ ਨਾਲ ਕੰਨਾਂ ਨੂੰ ਸੁਣਨਾ ਥੋੜ੍ਹਾ ਜਿਹਾ ਘੱਟ ਜਾਂਦਾ ਹੈ। ਇਹ ਅਕਸਰ ਬਿਮਾਰੀ ਰਹਿੰਦੀ ਹੈ, ਅਕਸਰ ਸ਼ਿਕਾਇਤ ਰਹਿੰਦੀ ਹੈ ਪੇਰੈਂਟਸ ਦੀ ਔਰ ਖਾਸ ਤੌਰ ਤੇ ਜੁਲਾਈ ਅਤੇ ਅਗਸਤ ਮਹੀਨਾ ਇੱਕ ਇੱਦਾਂ ਦਾ ਮਹੀਨਾ ਆ ਜਿਸ ਵਿੱਚ ਟੈਂਪਰੇਚਰ ਜਦੋਂ ਜ਼ਿਆਦਾ ਹੁਮਸ ਹੁੰਦੀ ਹੈ ਤਾਂ ਇਹ ਜ਼ਿਆਦਾ ਬਿਮਾਰੀ ਫੈਲ ਸਕਦੀ ਹੈ। ਇਸੇ ਲਈ ਅੱਜ ਦੀ ਵੀਡੀਓ ਜਾਗਰੂਕਤਾ ਦੀ ਵੀਡੀਓ ਹੈ ਔਰ ਸਾਡੇ ਨਾਲ ਅੱਜ ENT ਦੇ ਬਹੁਤ ਹੀ ਜਾਣੇ ਪਛਾਣੇ ਸਰਜਨ, ਜਿਨ੍ਹਾਂ ਨੇ ਬਹੁਤ ਦੇਰ ਤੱਕ ਫਗਵਾੜਾ ਵਿੱਚ ਸੇਵਾਵਾਂ ਦਿੱਤੀਆਂ, ਸਿਵਲ ਹਸਪਤਾਲ ਦੇ ਵਿੱਚ ਬਤੌਰ SMO ਉਹ ਸੇਵਾ ਮੁਕਤ ਹੋਏ ਤੇ ਅੱਜ ਕੱਲ੍ਹ ਡਾਕਟਰ ਰਾਜਨ ਆਈ ਕੇਅਰ ਅਤੇ ਮਲਟੀ ਹਸਪੀਟਲ ਦੇ ਵਿੱਚ ਉਹ ਕਾਰਜਸ਼ੀਲ ਨੇ। ਸਾਡੇ ਨਾਲ ਜੁੜਨਗੇ ਅੱਜ ਡਾਕਟਰ ਕਮਲ ਕਿਸ਼ੋਰ ਜੀ, ਜਿਨ੍ਹਾਂ ਨੂੰ ਪੁੱਛਾਂਗੇ ਕਿ ਇਸ ਮੌਸਮ ਦੇ ਵਿੱਚ, ਬਦਲਦੇ ਮੌਸਮ ਦੇ ਵਿੱਚ ਜੋ ਕੰਨਾਂ ਨੂੰ ਲੈ ਕੇ ਬਿਮਾਰੀਆਂ ਆਉਂਦੀਆਂ ਨੇ, ਉਹ ਕਿਹੜੀਆਂ-ਕਿਹੜੀਆਂ ਹੁੰਦੀਆਂ ਨੇ ਤੇ ਕਿਵੇਂ ਅਸੀਂ ਇਸ ਦੀ ਰੋਕਥਾਮ ਕਰ ਸਕਦੇ ਹਾਂ। ਅੱਜ ਤੁਹਾਨੂੰ ਇਸ ਦਾ ਇਲਾਜ ਵੀ ਦੱਸਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਤੁਹਾਡਾ ਪਹਿਲਾਂ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਧੰਨਵਾਦ ਕਰਦਾ ਤੁਹਾਡਾ, ਤੁਸੀਂ ਮੈਨੂੰ ਇਸ ਮੌਕਾ ਦਿੱਤਾ ਤੇ ਮੈਂ ਲੋਕਾਂ ਦੀ ਸੇਵਾ ਲਈ ਜੋ ਕੁਛ ਆਪਣਾ ਐਡਵਾਈਸ ਦੇ ਸਕਦਾ ਤੇ ਤੁਹਾਡੇ ਮਾਧਿਅਮ ਥਾਣੀ ਮੈਂ ਲੋਕਾਂ ਨੂੰ ਐਡਵਾਈਸ ਦੇਣਾ ਚਾਹੁੰਦਾ।
ਅੱਛਾ, ਮੈਨੂੰ ਸਭ ਤੋਂ ਪਹਿਲਾਂ ਦੱਸੋ ਵੀ ਮਾਨਸੂਨ ਜਿਹੜੇ ਹੁਣ ਆ ਰਿਹਾ ਜੁਲਾਈ ਅਗਸਤ ਮਹੀਨਾ ਇਸੇ ਤਰ੍ਹਾਂ ਦਾ ਰਹੇਗਾ, ਕੰਨਾਂ ਨੂੰ ਲੈ ਕੇ ਕਿਸ ਤਰ੍ਹਾਂ ਦੇ ਤੁਹਾਡੇ ਕੋਲ ਪੇਸ਼ੈਂਟ ਆ ਰਹੇ ਨੇ ਅੱਜ ਕੱਲ੍ਹ?
ਜਿਸ ਤਰ੍ਹਾਂ ਕਿ ਵੈਕਸ ਜਿਹੜੀ ਹੈ, ਨੈਚੁਰਲ ਪ੍ਰੋਸੈਸ ਹੈ, ਜਿੱਦਾਂ ਪਹਿਲਾਂ ਬਣਦਾ ਹੈ, ਜਿੱਦਾਂ ਆਪਣੇ ਆਈਜ਼ ਦੇ ਵਿੱਚ ਜਿਹੜੇ ਵੈਟ ਹੁੰਦਾ ਹੈ, ਆਈ ਜਿਹੜੀਆਂ ਵੈਟ ਰਹਿਣਗੀਆਂ ਤੇ ਆਈ ਖਰਾਬ ਨਹੀਂ ਹੋਣਗੀਆਂ। ਇਸ ਤਰ੍ਹਾਂ ਜਿਹੜਾ ਕੰਨ ਵੈਕਸ ਹੈ, ਇਹ ਨੈਚੁਰਲ ਪ੍ਰੋਸੈਸ ਹੈ ਕਿ ਮਤਲਬ ਕਿ ਬੈਡ ਥਿੰਗ ਨਹੀਂ ਹੈਗੀ। ਉਹਨੂੰ ਆਇਲਿੰਗ ਕਰਦੀ ਹੈ। ਇਸ ਤਰ੍ਹਾਂ ਨੀਜ਼, ਗੋਡਿਆਂ ਨੂੰ ਗਰੀਸ ਚਾਹੀਦੀ ਹੈ, ਪਰਦੇ ਨੂੰ ਵੀ ਗਰੀਸ, ਵੈਕਸ ਹੈ। ਪਰ ਕਈਆਂ ਦੀ ਕਨਾਲ ਜਿਹੜੀ ਈਅਰ ਕਨਾਲ ਛੋਟੀ ਹੁੰਦੀ ਹੈ, ਉਹ ਛੋਟੀ ਹੋਣ ਕਰਕੇ ਜਿਹੜੀ ਵੈਕਸ ਥੋੜ੍ਹੀ ਜਿਹੀ ਬਣੀ ਵੀ ਬਲੌਕ ਕਰ ਜਾਂਦੀ ਹੈ, ਜਾਂ ਕਈਆਂ ਦੇ ਕਾਫੀ ਦੇਰ ਤੋਂ ਨਹੀਂ ਕਲੀਨ ਕਰਾਇਆ।
ਅੱਛਾ, ਵੈਕਸ ਨੂੰ ਆਪਾਂ ਸਿੰਪਲ ਭਾਸ਼ਾ ਵਿੱਚ ਇਹਨੂੰ ਕੀ ਕਵਾਂਗੇ ਵੈਕਸ ਨੂੰ?
ਇਹ ਸੈਰੂਮਨਸ ਗਲੈਂਡ ਹੁੰਦੇ ਨੇ ਅੰਦਰ ਬੋਡੀ ਦੇ ਵਿੱਚ। ਜਿੱਦਾਂ ਨਾ ਆਪਾਂ ਫੇਸ ਤੇ ਗਲੈਂਡਸ ਹੈ, ਫੇਸ ਜੇ ਆਪਾਂ ਥੋੜ੍ਹੀ ਦੇਰ ਨਾ ਕਰੀਏ ਤੇ ਫੇਸ ਤੋਂ ਪਸੀਨਾ ਜਿੱਦਾਂ ਆਉਂਦਾ, ਇੱਦਾਂ ਨੇਚਰ ਦੇ ਨਾਲ ਸੈਰੂਮਨਸ ਗਲੈਂਡ ਉਹ ਕੁਦਰਤ ਨੇ ਬਣਾਏ ਨੇ ਤੇ ਉਹ ਗਲੈਂਡ ਜਿਹੜੇ ਉਹਨਾਂ ਨੂੰ ਆਇਲ ਕਰਕੇ ਰੱਖਦੇ ਪਰਦੇ ਦਾ। ਪਰਦਾ ਜਿਹੜਾ ਪਿਆਜ਼ ਦੇ ਛਿਲਕੇ ਵਰਗਾ ਹੁੰਦਾ, ਉਹ ਡਰਾਈ ਹੋਏਗਾ ਤੇ ਉਹ ਫਟ ਜਾਏਗਾ। ਉਹਨੂੰ ਮਤਲਬ ਇਹ ਰੱਖਣ ਲਈ ਆਇਲਿੰਗ ਪ੍ਰੋਸੈਸ ਹੈਗਾ ਸਿਰਫ। ਇਹ ਜਦੋਂ ਕਈਆਂ ਦਾ ਜ਼ਿਆਦਾ ਬਣ ਜਾਂਦਾ, ਜਿੱਦਾਂ ਕਈਆਂ ਜ਼ਿਆਦਾ ਪਸੀਨਾ ਆਉਂਦਾ, ਕਈਆਂ ਦੇ ਹੱਥਾਂ ਦੇ ਪੈਰਾਂ ਦੇ ਪਸੀਨਾ ਜ਼ਿਆਦਾ ਆਉਂਦਾ, ਉਹਨੂੰ ਥੋੜ੍ਹਾ ਧਿਆਨ ਰੱਖਣਾ ਪੈਂਦਾ।
ਅੱਛਾ, ਕਈ ਪੇਸ਼ੈਂਟ ਕਹਿੰਦੇ ਵੀ ਸਾਨੂੰ ਮੰਨ ਲਓ ਸੱਜੇ ਕੰਨ ਤੋਂ ਜ਼ਿਆਦਾ ਸੁਣਦਾ, ਖੱਬੇ ਤੋਂ ਘੱਟ ਸੁਣਦਾ, ਉਹਦਾ ਫਿਰ ਕੀ ਵੈਕਸ ਵਾਲਾ ਸਿਸਟਮ ਹੋਏਗਾ?
ਪਹਿਲਾਂ ਤਾਂ ਅਸੀਂ ਐਗਜ਼ਾਮੀਨੇਸ਼ਨ ਹੀ ਕਰਦੇ ਹਾਂ। ਜਿੱਦਾਂ ਕੰਨ ਦੇ ਤਿੰਨ ਪਾਰਟ ਹੈਗੇ ਨੇ, ਇੱਕ ਐਕਸਟਰਨਲ ਆਡਿਟਰੀ ਕਨਾਲ ਹੈ, ਇੱਕ ਮਿਡਲ ਈਅਰ ਹੈ, ਇੱਕ ਇਨਰ ਈਅਰ ਹੈ। ਤੇ ਐਗਜ਼ਾਮੀਨੇਸ਼ਨ ਕਰਕੇ ਹੀ ਪਤਾ ਲੱਗਦਾ। ਬਾਕੀ ਏਜ ਰਿਲੇਟਡ ਵੀ ਹੋ ਜਾਂਦਾ ਵੀ ਕਈਆਂ ਦੀ ਆਪਣੀ ਏਜ ਦੇ ਨਾਲ ਪ੍ਰੋਬਲਮ ਹੈ।
ਉਮਰ ਦੇ ਵਧਣ ਨਾਲ ਆਪਾਂ ਕਹਿੰਦੇ ਸਾਨੂੰ ਸੁਣਨਾ ਘੱਟ ਹੋ ਗਿਆ, ਉਹ ਕਈ ਵਾਰ ਹੋ ਸਕਦਾ ਇਹਦੀ ਪ੍ਰੋਬਲਮ ਹੀ ਹੋਵੇ ਸਿੰਪਲ ਜੀ।
ਜਿਸ ਤਰ੍ਹਾਂ ਕਿ ਸਕੂਲਾਂ ਦੇ ਵਿੱਚ ਸਕੂਲ ਹੈਲਥ ਜਿੱਦਾਂ ਸਰਵਿਸ ਹੈ ਗੌਰਮੈਂਟ ਦੀ ਜਾਂ ਕਿਤੇ ਵੀ ਸਾਰੇ ਜਗ੍ਹਾ ਪ੍ਰਾਈਵੇਟ ਵੀ, ਉਹ ਇਹੀ ਦੇਖਦੇ ਆ, ਜਿੱਦਾਂ ਦੰਦਾਂ ਚੈੱਕ ਕਰਦੇ ਆ, ਆਈ ਚੈੱਕ ਕਰਦੇ ਆ, ਜਿੱਦਾਂ ਸ਼ੁਰੂ ਸਟਾਰਟਿੰਗ 'ਚ ਹੀ ਪਤਾ ਲੱਗੇ। ਇੱਦਾਂ ਹੀ ENT ਦਾ ਵੀ ਚੈੱਕਅਪ ਜਿੱਦਾਂ ਸਕੂਲਾਂ 'ਚ ਜਾਂਦੇ ਨੇ ਡਾਕਟਰਾਂ ਨੂੰ, ਉਹਨਾਂ ਸਕੂਲ ਹੈਲਥ ਦੇ ਹੁੰਦੇ ਨੇ, ਉਹ ਦੱਸਦੇ ਆ, ਲਾਈਟ 'ਚ ਦੇਖੋਗੇ ਤੁਹਾਨੂੰ ਜਿਹੜੀ ਵੈਕਸ ਹੈ ਜਿਹੜੀ ਉਹ ਡਾਰਕ ਬਰਾਊਨ ਕਲਰ ਦੀ ਦਿਖੇਗੀ।
ਅੱਛਾ, ਇਹ ਫਿਰ ਪਰਦੇ ਦੇ ਅੱਗੇ ਆ ਜਾਂਦੀ ਵੈਕਸ ਇੱਕ ਤਰ੍ਹਾਂ ਨਾਲ ਇੱਦਾਂ?
ਪਰਦੇ ਦੇ ਅੱਗੇ, ਹਾਂ। ਤੇ ਇਹ ਜਿਹੜੀ ਪਰਦੇ ਦੇ ਅੱਗੇ ਆ ਜਾਂਦੀ ਹੈ। ਉਸ ਤੋਂ ਬਾਅਦ ਕੀ ਫੰਗਸ ਹੈ, ਫੰਗਸ ਦਾ ਕਲਰ ਜਿਹੜਾ ਵਾਈਟ ਕਲਰ ਦਾ, ਜਿਸ ਤਰ੍ਹਾਂ ਉਹ ਤੇ ਉਹ ਕਰੀਮੀ ਕਲਰ ਦਾ, ਉਹ ਉੱਲੀ ਟਾਈਪ, ਜਿੱਦਾਂ ਉੱਲੀ ਆ ਜਿੱਦਾਂ ਉਹ ਕਹਿੰਦੇ ਆ। ਇਹ ਜਿਹੜਾ ਕਿ ਆਪਾਂ ਅੱਜ ਗੱਲ ਕੀਤੀ ਜੁਲਾਈ ਤੇ ਅਗਸਤ ਦੇ ਵਿੱਚ ਬਰਸਾਤਾਂ ਦੇ ਵਿੱਚ, ਇਹ ਜਿਹੜੀ ਇਹਨੂੰ ਇੱਕ ਟੈਂਪਰੇਚਰ ਜਿਹੜਾ ਗਰਮੀ ਹੁੰਦੀ ਹੈ, ਜਦੋਂ ਬਹੁਤ ਗਰਮੀ ਹੁੰਦੀ ਹੈ ਜੂਨ ਦੇ ਵਿੱਚ ਤੇ ਜਾਂ ਬਹੁਤ ਸਰਦੀ ਹੁੰਦੀ, ਉਦੋਂ ਇਹ ਬੈਕਟੀਰੀਆ ਵਾਇਰਸ ਨਹੀਂ
ਇਹਨਾਂ ਦਿਨਾਂ ਦੇ ਵਿੱਚ ਜਿਹੜਾ ਜ਼ਿਆਦਾ ਪ੍ਰੋਬਲਮ ਆਉਂਦੀ ਕੰਨਾਂ ਦੀ।
ਕੰਨਾਂ ਦੀ। ਇਹ ਫਿਰ ਇਹਨਾਂ ਨੂੰ ਜਿਹੜਾ ਹੈ ਫੰਗਸ ਨੂੰ ਇੱਕ ਐਨਵਾਇਰਮੈਂਟ ਮਿਲ ਜਾਂਦਾ 30 ਡਿਗਰੀ ਦਾ, ਜਿਹਦੇ ਨਾਲ ਇਹ ਗਰੋ ਕਰਦੇ, ਫਾਸਟ ਗਰੋ ਕਰਦੇ। ਤੇ ਜਿਹੜਾ ਆਲਰੇਡੀ ਥੋੜ੍ਹੀ ਬਹੁਤੀ ਵੈਕਸ ਹੁੰਦੀ ਹੈ, ਜਿੱਦਾਂ ਛੁੱਟੀਆਂ ਦੇ ਵਿੱਚ ਜਾਂ ਬਰਸਾਤ ਦੇ ਵਿੱਚ ਬੱਚਿਆਂ ਦੇ ਜਾਂ ਕਿਸੇ ਅਡਲਟ ਦੇ ਵਿੱਚ ਪਾਣੀ ਪੈ ਜਾਂਦਾ, ਕੋਈ ਨਹਾਉਂਦੇ ਲੋਕੀ ਜਾਂਦੇ ਨੇ, ਆਪਣਾ ਹੋਲੀਡੇ ਇੰਜੋਏ ਕਰਦੇ ਆ, ਉਹ ਜਦੋਂ ਪਾਣੀ ਪੈਂਦਾ, ਉਹ ਪਾਣੀ ਜਿਹੜਾ ਵੈਕਸ ਦੇ ਅੱਗੇ ਚਲ ਜਾਂਦਾ ਬਿਟਵੀਨ ਪਰਦਾ ਤੇ ਵੈਕਸ ਦੇ ਵਿੱਚ, ਉਹ ਉਦੋਂ ਫਿਰ ਉਹ ਬਲੋਕੇਜ ਹੁੰਦੀ ਹੈ। ਫਿਰ ਲੋਕੀ ਜਿੱਦਾਂ ਸਾਡੇ ਕੋਲ ਡਾਕਟਰ ਕੋਲ ਆਉਂਦੇ।
ਮਤਲਬ ਪਹਿਲਾਂ ਵੈਕਸ ਹੋਏਗੀ, ਫਿਰ ਉਹਦੇ ਵਿੱਚ ਪਾਣੀ ਹੋ ਜਾਂਦਾ, ਫਿਰ ਅੱਗੇ ਪਰਦਾ ਹੁੰਦਾ, ਫਿਰ ਉਦੋਂ ਪ੍ਰੋਬਲਮ ਜ਼ਿਆਦਾ ਹੁੰਦੀ ਹੈ।
ਪ੍ਰੋਬਲਮ ਜ਼ਿਆਦਾ ਹੁੰਦੀ ਹੈ। ਉਹਦੇ ਲਈ ਫਿਰ ਇਹੀ ਹੈ, ਤੁਸੀਂ ਜਿੱਦਾਂ ਆਪ ਮਤਲਬ ਵੀ ਇਹ ਕਰਨ ਦੀ ਬਜਾਏ ਵੀ ਡਾਕਟਰ ਨੂੰ ਚੈੱਕਅਪ ਕਰਾਓ। ਜੇ ਤੁਹਾਨੂੰ ਮਤਲਬ ਕਿ ਐਮਰਜੈਂਸੀ ਪਈ ਹੈ, ਤੁਸੀਂ ਜਿੱਦਾਂ ਜੇ ਤੁਹਾਨੂੰ ਵੈਸੇ ਬਲੋਕੇਜ ਹੋ ਰਹੀ ਹੈ ਤੇ ਵੈਕਸ ਦੀ ਜਿਹੜੀ ਵੈਕਸ ਦੀ ਸੌਫਟ ਕਰਨ ਲਈ ਅੱਜ ਕੱਲ੍ਹ ਜਿੱਦਾਂ
ਹਾਂ, ਮੈਨੂੰ ਉਹ ਦੱਸੋ, ਆਪਾਂ ਜ਼ਰੂਰ ਥੋੜ੍ਹਾ ਜਿਹਾ ਜਾਗਰੂਕ ਵੀ ਕਰੀਏ। ਤੁਹਾਡੇ ਕੋਲ ਡ੍ਰੌਪਸ ਹੋਣੇ ਵੀ ਡ੍ਰੌਪਸ ਆਪਾਂ ਪਾ ਲਈਏ, ਫਿਰ ਉਹਦੀ ਸਫਾਈ ਹੋ ਸਕਦੀ ਆ। ਉਹ ਕਿਹੜੇ ਸਾਲਟ ਦੇ ਡ੍ਰੌਪਸ ਹੁੰਦੇ?
ਜਿਸ ਤਰ੍ਹਾਂ ਹੋ ਗਈ ਨਾ, ਪਹਿਲਾਂ ਟਾਈਮ ਦੇ ਵਿੱਚ ਇਹ ਡ੍ਰੌਪਸ ਨਹੀਂ ਸੀਗੇ, ਜਿੱਦਾਂ ਆਈਜ਼ ਦੇ ਵਿੱਚ ਵੀ ਅਲੱਗ-ਅਲੱਗ ਤਰ੍ਹਾਂ ਦੇ ਡ੍ਰੌਪਸ ਆ ਗਏ। ਇੱਦਾਂ ENT year ਲਈ ਵੀ ਹੁਣ ਡ੍ਰੌਪਸ, ਜਿੱਦਾਂ ਪਹਿਲੇ ਟਾਈਮ ਦੇ ਵਿੱਚ ਆਪਾਂ ਤੇਲ ਪਾ ਲੈਂਦੇ ਸੀਗੇ।
ਸਰੋਂ ਦਾ ਤੇਲ ਕਹਿੰਦੇ ਸੀ ਪਾ
ਪੈ ਗਿਆ, ਸਾੜ ਕੇ ਪਾ ਲਓ। ਉਹ ਜਦੋਂ ਉਦੋਂ ਚੀਜ਼ਾਂ ਨਹੀਂ ਸੀ ਇੰਨੀਆਂ ਮੈਡੀਸਨ, ਇੰਨੇ ਡਾਕਟਰ ਨਹੀਂ ਸੀਗੇ, ਸਪੈਸ਼ਲਿਸਟ ਨਹੀਂ ਸੀਗੇ। ਹੁਣ ਜਦੋਂ ਸਹੂਲਤਾਂ ਆਪਾਂ ਨੂੰ ਮਿਲ ਗਈਆਂ ਤੇ ਆਪਾਂ ਨੂੰ ਮਤਲਬ ਚੈੱਕਅਪ ਕਰਾਉਣਾ ਚਾਹੀਦਾ, ਤੇ ਨਹੀਂ ਤਾਂ ਮਤਲਬ ਉਹ ਪੁਰਾਣਾ ਆਇਲ ਵਗੈਰਾ ਨਹੀਂ ਅੱਜ ਕੱਲ੍ਹ ਪਾਉਣਾ ਚਾਹੀਦਾ, ਕਿਉਂਕਿ ਆਲਰੇਡੀ ਆਪਣਾ ਟੈਂਪਰੇਚਰ, ਹਿਊਮਿਡਿਟੀ।
ਇਹ ਕਿੰਨੇ ਕੁ ਦਾ ਮਿਲਦਾ ਜਿਹੜਾ ਡ੍ਰੌਪਸ ਹੁੰਦੇ ਆਮ?
ਆਮ 25-30 ਰੁਪਏ ਦੇ ਈਅਰ ਡ੍ਰੌਪਸ ਮਿਲ ਜਾਂਦੇ ਨੇ।
ਕੀ ਕਹਿਣ ਜਾ ਕੇ, ਮਤਲਬ ਜੇ ਕਿਸੇ ਨੇ ਲੈਣੇ ਹੋਵੇ ਤਾਂ?
ਜਿੱਦਾਂ ਹੁਣ ਜੇ ਆਪਾਂ ਨੂੰ ਉਹ ਵੈਕਸ ਹੈਗਾ, ਜਿੱਦਾਂ ਫੰਗਸ ਲਈ, ਜਦੋਂ ਤੁਸੀਂ ਜਾ ਕੇ ਉਹਨੂੰ ਕਹਿਣਾ ਐਂਟੀ ਫੰਗਲ ਈਅਰ ਡ੍ਰੌਪਸ ਦਿਓ। ਜੇ ਤੁਹਾਨੂੰ ਖਾਰਸ਼ ਹੋ ਰਹੀ ਹੈ, ਪੇਨ ਹੋ ਰਹੀ ਹੈ ਤੇ ਐਂਟੀ ਫੰਗਲ, ਕਲੋਟ੍ਰਾਈਮਾਜ਼ੋਲ ਜਿਹਦੇ ਨਾਂ ਦੇ ਉੱਤੇ ਜਿੱਦਾਂ ਸਾਲਟ ਹੈਗਾ, ਤੇ ਉਹ ਜਾ ਕੇ ਲੈਣੇ ਮੰਗਣੇ ਜੇ ਖਾਰਿਸ਼ ਤੇ ਇਹਦੇ ਵਿੱਚ ਪੇਨ ਹੈ। ਜੇ ਬਲੋਕੇਜ ਹੈਗੀ ਆ, ਉਹਦੇ ਵਿੱਚ ਵੈਕਸ ਲਈ ਹੁੰਦਾ, ਉਹ ਵੈਕਸ ਲਈ ਸਰੂਮਨਕਸ ਦੇ ਨਾਂ ਦੇ ਉੱਤੇ ਵੈਕਸੋਲ, ਇੱਦਾਂ ਡ੍ਰੌਪਸ, ਈਅਰ ਡ੍ਰੌਪਸ ਹੁੰਦੇ ਨੇ।
ਇਹ ਕਿੰਨੀ ਵਾਰੀ ਰੋਜ਼ ਪਾਣੇ ਆ ਮਤਲਬ?
ਟੂ ਟਾਈਮਸ ਸਫੀਸ਼ੀਐਂਟ ਹੈ। ਟੂ ਡ੍ਰੌਪਸ ਜਿੱਦਾਂ ਤੁਸੀਂ ਉਹ ਪਾਣੇ ਆ ਤੇ ਜਿਹੜਾ ਆਪਣੇ ਸਵੇਰੇ ਸ਼ਾਮ ਪਾਓ। ਕੰਨ ਨੂੰ ਜਿੱਦਾਂ ਥੋੜ੍ਹਾ ਲਿਫਟ ਕਰਨਾ ਹੈ, ਕੋਈ ਨੇਚਰ ਨੇ ਬਣਾਇਆ, ਈਅਰ ਦੀ ਡਾਇਰੈਕਸ਼ਨ ਹੈਗੀ ਹੈ, ਥੋੜ੍ਹਾ ਜਿਹਾ ਲਿਫਟ ਕਰਕੇ ਅਪਵਰਡ ਬੈਕਵਰਡ ਕਰਕੇ ਫੇਰ ਹੀ ਡ੍ਰੌਪਸ।
ਤੇ ਫਿਰ ਇਹ ਸਫਾਈ ਵੀ ਕਰਨੀ ਬਾਅਦ ਵਿੱਚ ਜਾਂ ਡ੍ਰੌਪਸ ਨਾਲ ਹੀ ਹੋ ਜਾਏਗਾ?
ਹਾਂ, ਤੁਸੀਂ ਜਿੱਦਾਂ ਮਤਲਬ ਕਿ ਉਹ ਫਿਰ ਹੋ ਗਿਆ, ਜਿੱਦਾਂ ਥੋੜ੍ਹੇ ਹੋਣ ਤੇ ਉਹ ਡਿਜ਼ੋਲਵ ਹੋ ਜਾਂਦੇ ਆ ਆਪੇ ਹੀ। ਹਾਂ, ਉਹਦਾ ਕੰਮ ਹੈਗਾ ਐਂਟੀ ਫੰਗਲ ਦਾ। ਫਿਰ ਜੇ ਜ਼ਿਆਦਾ ਲੱਗ ਰਿਹਾ ਤੁਹਾਨੂੰ ਤੇ ਫਿਰ ਡਾਕਟਰ ਕੋਲ ਆ ਕੇ ਹੀ ਦਿਖਾਉਣਾ ਚਾਹੀਦਾ।
ਅੱਛਾ, ਮੈਨੂੰ ਇੱਕ ਸਭ ਤੋਂ ਪਹਿਲਾਂ ਤਾਂ ਜਿਹੜੀ ਕਾਮਨ ਅੱਜ ਦੱਸਦੇ ਬਡਸ ਜਿਹੜੇ ਆ, ਕਿਉਂਕਿ ਆਪਾਂ ਜਦੋਂ ਘੱਟ ਸੁਣਦਾ ਨਾ, ਫਿਰ ਆਪਾਂ ਬਡਸ ਟਰਾਈ ਕਰਦੇ ਆ। ਸਾਨੂੰ ਉਹ ਦੱਸੋ ਦਾ ਕੀ ਮੈਥਡ ਹੈਗਾ ਬਡਸ ਦਾ?
ਇਸ ਤਰ੍ਹਾਂ ਕਿ ਈਅਰ ਬਡ ਹੈਗੀਆਂ ਜਿਹੜੀਆਂ, ਈਅਰ ਬਡ ਜਿਹੜੇ ਬਣਾਈਆਂ ਜਿਹੜੀ ਕੰਪਨੀ ਨੇ, ਉਹ ਬਣਾਈਆਂ ਗਰੂਵਸ ਹੁੰਦੇ ਜਿਹੜੇ ਕੰਨ ਦੇ ਉੱਤੇ, ਜਿਹੜਾ ਆਪਣਾ ਕੰਨ ਦਾ ਹੈਗਾ।
ਇਹ ਵਾਲਾ ਜਿਹੜਾ ਮੈਂ ਦਿਖਾਵਾਂਗੇ, ਇਹ ਸਾਫ਼ ਕਰਨ ਦੇ ਲਈ ਜਿਹੜੀਆਂ।
ਸਾਫ਼ ਕਰਨ ਲਈ, ਇਹ ਬਾਹਰ ਦੇ ਪਾਸ ਪੋਰਸ਼ਨ ਜਿਹੜਾ ਹੈਗਾ ਉਹਨੂੰ ਸਾਫ਼ ਕਰਨ ਲਈ ਹੈ।
ਪਰ ਆਪਾਂ ਹਰ ਕਾਮਨ ਬੰਦਾ ਪਹਿਲਾਂ ਅੰਦਰ ਕੰਨ ਦੇ ਪਾਉਂਦਾ ਇਹਨੂੰ।
ਅੰਦਰ ਪਾਉਂਦਾ, ਉਹ ਅੰਦਰ ਨਹੀਂ ਇਹ ਪਾਣੇ ਚਾਹੀਦੇ ਕਿਉਂਕਿ ਇਹ ਇੰਜਰੀ ਕਰ ਦਿੰਦੇ। ਜੇ ਤੁਹਾਨੂੰ ਕਦੇ ਜਸਟ ਟੱਚ ਜੇ ਕਰਨਾ ਹੀ ਪੈ ਰਿਹਾ, ਤੁਹਾਨੂੰ ਬਹੁਤ ਫੀਲਿੰਗ ਆ ਰਹੀ ਹੈ, ਤੇ ਤੁਸੀਂ ਉਹਨੂੰ ਰੱਬ ਕਰਨ ਦੀ ਬਜਾਏ ਫਿੰਗਰ ਤੇ ਇੰਡੈਕਸ ਫਿੰਗਰ ਥੰਬ ਦੇ ਵਿੱਚ ਰੱਖ ਕੇ ਇਹਨੂੰ ਜਸਟ ਰੋਟੇਟ ਕਰਨਾ।
ਮਤਲਬ ਘੁਮਾਉਣਾ ਹੈ ਇਹਨੂੰ, ਬਡਸ ਅੰਦਰ ਰੱਖ ਕੇ।
ਰੱਬ ਨਹੀਂ ਕਰਨਾ। ਜਦੋਂ ਰੱਬ ਕਰਦੇ ਆ, ਉਹ ਇੰਜਰੀ ਹੋ ਜਾਂਦੀ ਹੈ ਕਨਾਲ ਦੇ ਵਿੱਚ। ਜਿਹੜੀ ਇਹ ਸਕਿਨ ਹੈ, ਜਿਹੜੀ ਈਅਰ ਦੀ ਕਨਾਲ, ਤੇ ਈਵਨ ਕਿ ਜਿਹੜੀ ਵੈਕਸ ਹੈ ਜਾਂ ਫੰਗਸ ਹੈ, ਉਹ ਹੋਰ ਅੱਗੇ ਪੁਸ਼ ਹੋ ਜਾਂਦੀ, ਉਹ ਤੁਹਾਨੂੰ ਹੋਰ ਬਲੋਕੇਜ ਕਰੇਗੀ। ਜੇ ਤੁਹਾਨੂੰ ਕਰਨਾ ਪੈ ਗਿਆ, ਜਸਟ ਤੁਸੀਂ ਜੈਂਟਲੀ ਉਹਨੂੰ ਰੱਖ ਕੇ ਜਸਟ ਉਹਦੇ ਸੋਕ ਕਰ ਲਵੇ, ਜਿੱਦਾਂ ਪਾਣੀ ਹੈ ਮਾੜਾ ਜਿਹਾ, ਜਸਟ ਉਹਨੂੰ ਫੜ ਕੇ ਰੋਟੇਟ ਕਰਤਾ ਜੈਂਟਲੀ, ਇੰਨਾ ਕੁ ਬਸ। ਜ਼ਿਆਦਾ ਕਰੋਗੇ ਫਿਰ ਉਹ ਹੋਰ ਪ੍ਰੋਬਲਮ ਹੋ ਜਾਏਗੀ। ਕਈ ਵਾਰੀ ਇੰਜਰੀ ਇਹਦੇ ਵਿੱਚ ਪਲਾਸਟਿਕ ਹੁੰਦਾ ਜਾਂ ਕੁਛ ਵੀ ਚੀਜ਼ ਹੈ, ਤੇ ਕਈਆਂ ਦੀ ਕਾਟਨ ਇਹ ਰਹਿ ਵੀ ਜਾਂਦੀ ਅੰਦਰ ਕੰਨ ਦੇ ਵਿੱਚ।
ਔਰ ਜਿਹੜੀ ਵੈਕਸ ਜ਼ਿਆਦਾ ਜਦੋਂ ਜੰਮ ਜਾਂਦੀ, ਸਾਨੂੰ ਕੰਨ ਤੋਂ ਘੱਟ ਸੁਣਦਾ ਆ, ਫਿਰ ਜਦੋਂ ਡਾਕਟਰ ਕੋਲ ਤੁਸੀਂ ਆਉਂਦੇ ਤਾਂ ਟਰੀਟਮੈਂਟ ਕੀ ਹੁੰਦੀ, ਫਿਰ ਕਿੰਨੇ ਦਿਨ ਲੱਗਦੇ ਉਹਨੂੰ?
ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਐਗਜ਼ਾਮਿਨ ਕਰਦੇ ਹਾਂ, ਦੇਖਦੇ ਹਾਂ ਵੀ ਵੈਕਸ ਹੈ ਜਾਂ ਮਤਲਬ ਵੀ ਇਹ ਫੰਗਸ ਹੈ, ਉਹਨੂੰ ਫਿਰ ਕਲੀਨ ਕਰਦੇ ਹਾਂ। ਉਹਨੂੰ ਲੋਕਲੀ ਜਿੱਦਾਂ ਕਰਕੇ ਤੇ ਉਹਨੂੰ ਜਿੱਦਾਂ ਕਹਿ ਲਓ ਸੁੰਨ ਕਰਕੇ ਉਹਨੂੰ ਫਿਰ ਅਸੀਂ ਉਹਨੂੰ ਕਲੀਅਰ ਕਰਦੇ ਹਾਂ, ਸਕਸ਼ਨ ਕਰਦੇ ਹਾਂ। ਜਿੱਦਾਂ ਅੱਜ ਪਹਿਲੇ ਟਾਈਮ ਦੇ ਵਿੱਚ ਕੰਨ ਲੋਕੀ ਧੁਆਉਂਦੇ ਸੀਗੇ।
ਜੀ ਹਾਂ, ਆਮ, ਹਾਂ, ਇਹ ਵੀ ਮੈਨੂੰ ਦੱਸੋ, ਕਿਉਂਕਿ ਉਹ ਆਮ ਅਸੀਂ ਪਹਿਲੇ ਵੀ ਸੁਣਦੇ, ਹੁਣ ਇੱਦਾਂ ਜੀਟੀ ਰੋਡ ਤੇ ਕਈ ਵਾਰ ਮਿਲ ਵੀ ਜਾਂਦੇ ਉਹ ਬੰਦੇ ਕੰਨ ਨੂੰ ਸਾਫ਼ ਕਰਦੇ ਤਾਂ ਉਹ ਖੜ੍ਹੇ ਖੜ੍ਹੇ ਕਰ ਦਿੰਦੇ ਆ।
ਉਹ ਤਾਂ ਜਿੱਦਾਂ ਹੈਗਾ ਪਹਿਲਾਂ ਕੰਨ ਧੁਆਉਣਾ, ਇਹ ਬਲਾਈਂਡ ਪ੍ਰੋਸੀਜਰ ਹੈ। ਜਿੱਦਾਂ ਹੁਣ ਆਪਾਂ ਮਤਲਬ ਕੋਈ ਵੀ ਚੀਜ਼ ਹੈ, ਜਿੱਦਾਂ ਹੁਣ ਪੇਟ ਦਾ ਵੀ ਕੋਈ ਵੀ ਆਪਰੇਸ਼ਨ ਕਰਦੇ ਆ, ਕੁਛ ਵੀ ਕੈਮਰੇ 'ਚ ਪਹਿਲਾਂ ਦੇਖਦੇ ਆ, ਨੋਜ਼ 'ਚ ਵੀ ਜਿੱਦਾਂ ਦੇਖਦੇ ਆ, ਟੈਕਨੋਲੋਜੀ ਆ ਗਈ। ਤੇ ਜਿਹੜਾ ਇਹ ਕੰਨ ਵਾਸ਼ ਕਰਨਾ, ਇਹ ਮਤਲਬ ਬਲਾਈਂਡ ਪ੍ਰੋਸੀਜਰ ਹੈ। ਤੁਸੀਂ ਬਲਾਈਂਡ ਕਰਨਾ, ਉਹਦੇ ਨਾਲ ਕੀ ਹੋਏਗਾ, ਜਿਹੜੀ ਵੈਕਸ ਅੱਗੇ ਹੀ ਪੁਸ਼ ਹੋ ਜਾਏਗੀ, ਫਿਰ ਉਲਟਾ ਸੋ ਕੇ ਜਿੱਦਾਂ ਮਤਲਬ ਕਈਆਂ ਚੱਕਰ ਆਉਣ ਲੱਗ ਪੈਂਦੇ ਆ।
ਪਰਦੇ ਦੇ ਨਾਲ ਵੀ ਖਹਿ ਸਕਦੀ ਹੈ।
ਪਰਦੇ ਨਾਲ ਵੀ ਹੋ ਜਾਂਦੀ ਹੈ, ਚੱਕਰ ਆਉਣ ਲੱਗ ਪੈਂਦੇ ਆ, ਪੇਸ਼ੈਂਟ ਦਾ ਡਿੱਗ ਸਕਦਾ ਹੈਗਾ।
ਤੇ ਬਲਾਈਂਡਲੀ ਮਤਲਬ ਨਹੀਂ ਇਹ ਧਵਾਉਣੇ ਚਾਹੀਦੇ ਕੰਨ। ਤੇ ਉਹਦੇ ਨਾਲ ਮਤਲਬ ਕੰਨ, ਕਈ ਵਾਰੀ ਕੰਨ ਦੇ ਵਿੱਚ ਨਾ ਪਰਦੇ ਸੁਰਾਖ ਹੁੰਦਾ, ਉਹ ਪਾਣੀ ਸੋ ਕੇ ਅੰਦਰ ਚਲ ਜਾਂਦਾ, ਅੰਦਰ ਇੱਕ ਮਿਡਲ ਪਾਰਟ ਹੁੰਦਾ ਮਿਡਲ ਈਅਰ, ਤੇ ਉਹ ਅਵੋਇਡ ਕਰਨਾ ਚਾਹੀਦਾ। ਚੈੱਕਅਪ ਕਰਾ ਕੇ ਜਦੋਂ ਪ੍ਰੋਪਰ ਹੋ ਗਿਆ ਤੇ ਫਿਰ ਡਾਕਟਰ ਸੁਪਰਵਿਜ਼ਨ ਦੇ ਵਿੱਚ ਹੀ ਉਹਨੂੰ ਵਾਸ਼ ਕਰਾਉਣਾ ਚਾਹੀਦਾ, ਨਹੀਂ ਤਾਂ ਸਿੱਧਾ ਡਾਇਰੈਕਟ ਵਾਸ਼ ਨਹੀਂ ਕਰਨਾ ਚਾਹੀਦਾ।
ਅੱਛਾ, ਜਿਹੜੇ 2-3 ਮਹੀਨੇ ਹੁਣ ਅਗਸਤ ਤੱਕ ਦੇ, ਕੀ ਪ੍ਰੀਕਾਸ਼ਨ ਕਹੋਗੇ ਵੀ ਵੈਕਸ ਨਾ ਇਦਾਂ ਹੋਵੇ, ਉਹਦੇ ਲਈ ਕੀ ਪ੍ਰੀਕਾਸ਼ਨ ਆ? ਇੱਕ ਤਾਂ ਤੁਸੀਂ ਐਂਟੀ ਆ ਵਾਲੇ ਦੱਸਦੇ ਵੀ ਡ੍ਰੌਪਸ ਹੈਗੇ ਆ।
ਤਾਂ ਇਹਨਾਂ ਦਿਨਾਂ ਦੇ ਵਿੱਚ ਇੰਨੀ ਜ਼ਿਆਦਾ ਲੋਕਾਂ ਨੂੰ ਬਲੋਕੇਜ ਹੁੰਦੀ, ਜ਼ਿਆਦਾ ਮੇਨ ਅੱਜ ਕੱਲ੍ਹ ਫੰਗਸ ਦੀ ਹੁੰਦੀ ਹੈ ਜ਼ਿਆਦਾ। ਉਹੀ ਜਿਹੜਾ ਕਲੋਟਰਾਈਮਾਜ਼ੋਲ ਐਂਟੀ ਫੰਗਲ, ਜੇ ਤੁਹਾਨੂੰ ਡਾਕਟਰ ਕੋਲ ਤੁਸੀਂ, ਤੁਹਾਡੇ ਕੋਲ ਟਾਈਮ ਹੈ ਨਹੀਂ ਜਾਂ ਐਮਰਜੈਂਸੀ ਪੈ ਗਈ ਹੈ, ਤੇ ਜੇ ਕੈਮਿਸਟ ਸ਼ਾਪ ਤੇ ਜਾਂ ਕਿਸੇ ਡਾਕਟਰ ਕੋਲ ਜਾ ਕੇ ਤੁਸੀਂ ਮਤਲਬ ਇਹ ਚੀਜ਼ ਕਰਨੀ ਹੈ ਤੇ ਉਹਨਾਂ ਨੂੰ ਐਂਟੀ ਫੰਗਲ ਕਹਿਣਾ, ਈਅਰ ਡ੍ਰੌਪਸ, ਹਾਂ, ਉਹ ਕਹਿਣੇ ਆ, ਐਂਟੀ ਫੰਗਲ ਕਹਿਣੇ ਆ, ਨਾ ਕਿ ਦੂਸਰਾ ਜਿਹੜਾ ਮਰਜ਼ੀ ਹੋਰ ਡ੍ਰੌਪਸ ਨਹੀਂ ਪਾਣੇ ਅੱਜ ਕੱਲ੍ਹ ਮਤਲਬ ਤੁਸੀਂ। ਤੇ ਫਿਰ ਇਮੀਡੀਏਟਲੀ ਉਹ ਤੁਸੀਂ ਡਾਕਟਰ ਨੂੰ ਚੈੱਕ ਕਰਾਓ ਤੇ ਆਪਣਾ ਟ੍ਰੀਟਮੈਂਟ ਕਰਾਓ।
ਸੋ ਡਾਕਟਰ ਕਮਲ ਕਿਸ਼ੋਰ ਸਾਡੇ ਨਾਲ ਸਨ। ਇਸ 2 ਮਹੀਨਿਆਂ ਵਿੱਚ ਮਾਨਸੂਨ ਦੇ ਵਿੱਚ ਬਹੁਤ ਹੀ ਲਾਹੇਵੰਦ ਟਿਪਸ ਉਹਨਾਂ ਨੇ ਦਿੱਤੇ। ਆਸ ਕੀਤੀ ਜਾਂਦੀ ਹੈ ਕਿ ਸਾਡੇ ਜਿਹੜੇ ਵਿਊਵਰਸ ਹੈ ਜ਼ਰੂਰ ਇਹਨਾਂ ਟਿਪਸ ਦਾ ਉਪਯੋਗ ਕਰਨਗੇ। ਪਰ ਫਿਰ ਤੁਹਾਨੂੰ ਨਾਲ ਦੱਸਦੇ ਹਾਂ, ਜੇਕਰ ਵੈਕਸ ਤੁਹਾਡੇ ਜ਼ਿਆਦਾ ਹੈ ਤਾਂ ਤੁਸੀਂ ਜ਼ਰੂਰ ਆਪਣੇ ENT specialist doctor ਨੂੰ ਜਾਂ ਸਪੈਸ਼ਲਿਸਟ ਡਾਕਟਰ ਨੂੰ ਜ਼ਰੂਰ ਦਿਖਾਓ। ਆਪ ਖੁਦ ਟੋਟਕੇ ਜਿਹੜੇ ਨੇ ਘਰੇਲੂ, ਉਹਨਾਂ ਨੂੰ ਨਾ ਵਰਤੋ। ਡਾਕਟਰ ਕਮਲ ਕਿਸ਼ੋਰ ਸਾਡੇ ਨਾਲ ਆਏ, ਬਹੁਤ ਬਹੁਤ ਧੰਨਵਾਦ।
Thank you very much ਜੀ, thank you very much.